ਬਾਈ, ਕਿਸੇ ਨੌਜਵਾਨ ਮੁੰਡੇ ਨੇ ਨਾ ਕਿਸੇ ਸਿਆਣੇ ਬੰਦੇ ਨੂੰ ਪੁੱਛ ਲਿਆ ਵੀ ਬਾਈ ਯਾਰ, ਆਪਾਂ ਆਪਦੇ ਖੇਤ 'ਚ ਗੋਭੀ ਲਾਉਣੀ ਆ, ਤੇ ਉਹ ਬੰਦੇ ਕਹਿੰਦੇ ਤਾੜੀ ਮਾਰ ਕੇ ਹੱਸਣ ਲੱਗ ਗਿਆ। ਕਹਿੰਦਾ ਯਾਰ ਗੋਭੀ ਕੀ, ਉੱਥੇ ਪੱਠੇ ਤਾਂ ਹੁੰਦੇ ਨੇ, ਗੋਭੀ ਤੂੰ ਕਿੱਥੋਂ ਕਰ ਲੇਗਾ, ਗੋਭੀ ਨਾ ਕਿਤੇ ਉੱਥੇ ਗੋਭਾ ਹੋ ਜਾਊਗਾ। ਤੇ ਇਹ ਬੋਲੀ ਮਾਰੀ ਸੀ ਕਿਸੇ ਨੇ ਨੌਜਵਾਨ ਮੁੰਡੇ ਨੂੰ। ਤੇ ਅੱਜ ਆਪਾਂ ਉਸ ਨੌਜਵਾਨ ਕੋਲੇ ਆਏ ਆ ਜਿਹਨੇ ਅੱਜ ਤੋਂ ਬਾਈ ਜੀ 3 ਮਹੀਨੇ ਪਹਿਲਾਂ ਸੋਚ ਲਿਆ ਸੀਗਾ ਵੀ ਮੈਂ ਗੋਭੀ ਲਾਉਣੀ ਆ, ਤੇ ਉਸ ਆਪਦੀ ਜਿਹੜੀ ਸੋਚ ਤੇ ਜਾਂ ਇਰਾਦੇ ਤੇ ਕਾਇਮ ਰਿਹਾ, ਤੇ ਅੱਜ ਉਹ ਦਿਨ ਆ ਗਿਆ। ਬਾਈ ਕਰੀ ਜਾਂਦਾ ਤਿਆਰੀ, ਆਪਣਾ ਮਿੱਤਰ ਪ੍ਰੇਮ ਸਿੰਘ, ਪੂਰਾ ਨਾਂ ਬਾਈ ਦਾ ਜਸਪ੍ਰੀਤ ਸਿੰਘ, ਪਿੰਡ ਕੋਠੇ ਕੌਰ ਸਿੰਘ ਵਾਲੇ। ਹਾਂਜੀ ਭਰਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ।
ਠੀਕ ਠਾਕ ਹੋ?
ਹਾਂਜੀ, ਵਧੀਆ।
ਤੇ ਕਰਤੀ ਫਿਰ ਤਿਆਰੀ ਸ਼ੁਰੂ?
ਹਾਂ, ਤਿਆਰੀ ਕਰਤੀ ਬਾਈ ਸ਼ੁਰੂ।
ਬਾਈ, ਜਿਹੜੀ ਆਪਾਂ ਪਹਿਲਾਂ ਗੱਲ ਬੋਲੀ ਆ ਹਨਾ, ਵੀ ਬੰਦੇ ਨੇ ਕਿਸੇ ਨੇ ਕਿਹਾ ਸੀ ਇੱਥੇ ਗੋਭੀ ਕਿੱਥੋਂ ਹੋ ਜੂ, ਕਿਉਂ ਕਿਹਾ ਸੀ? ਕਿਉਂਕਿ ਆਹ ਜਿਹੜਾ ਵਾਹਣ ਹੈਗਾ ਨਾ, ਇਹ ਖੇਤ ਆ ਜਿਹੜਾ, ਇਹ ਸਾਰੇ ਆਸੇ-ਪਾਸੇ ਦੇ ਖੇਤਾਂ ਨਾਲੋਂ ਉੱਚਾ ਤੇ ਟਿੱਬਾ ਬਈ, ਇਹ ਸਿੱਧਾ ਕਹਿ ਲਈਏ ਆਪਾਂ। ਸਹੀ ਕਿਹਾ ਬਾਈ?
ਹਾਂ, ਸਹੀ।
ਕਿੰਨਾ ਉੱਚਾ ਬਾਈ ਆਸੇ-ਪਾਸੇ ਦੇ ਵਾਹਣਾਂ ਤੋਂ?
ਇਹ ਹੋਊਗਾ ਬਾਈ 6 6.5 ਫੁੱਟ ਉੱਚਾ।
ਠੀਕ ਆ ਬਾਈ। ਤੇ ਉਹ ਬਾਈ ਕਹਾਣੀ ਦੱਸੀ ਮਾੜੀ ਜਿਹੜੀ ਤੂੰ ਮੈਨੂੰ ਦੱਸੀ ਜਾਂਦਾ ਵੀ ਗੋਭੀ ਕਿਉਂ ਲਾਈ ਆ।
ਕਹਾਣੀ ਬਾਈ, ਪਿੰਡ 'ਚ ਹੀ ਸੀਗੇ ਬਜ਼ੁਰਗ।
ਹਾਂਜੀ।
ਤੇ ਮੈਂ ਹੁਣ ਜਿਵੇਂ ਮੰਨ ਕੇ ਚੱਲੋ ਆਪਣੇ ਦਾਦੇ ਦੀ ਡੈਥ ਹੋ ਗਈ ਪਿੱਛੇ ਜੇ।
ਹਾਂਜੀ।
ਤੇ ਚਲੋ ਸਿਆਣੇ ਬੰਦੇ ਦੀ ਰਾਏ ਚੰਗੀ ਹੁੰਦੀ ਆ, ਮੈਂ ਖਿਆਲ ਲਈ।
ਹਾਂਜੀ।
ਚਲੋ ਮੈਂ ਉਹਦੀ ਰਾਏ ਲਈ ਜਦੋਂ, ਮੈਂ ਕਿਹਾ ਐਂ ਕਰਕੇ ਬਾਪੂ ਗੋਭੀ ਲਾਉਣੀ ਆ।
ਅੱਛਾ।
ਵੀ ਮੈਂ ਕਿਹਾ ਵੀ ਉਸ ਥਾਂ 'ਚ। ਉਹ ਮੈਨੂੰ ਕਹਿੰਦਾ ਉੱਥੇ ਗੋਭਾ ਹੋ ਜੂ ਕਿਤੇ, ਜਿਵੇਂ ਆਹ ਹਾਂ, ਉੱਥੇ ਕਿਹੜਾ ਗੋਭਾ ਹੋ ਜੂ, ਉੱਥੇ ਤਾਂ ਪੱਠੇ ਨਹੀਂ ਹੁੰਦੇ ਪੂਰੇ, ਕਹਿੰਦਾ।
ਪੁਰਾਣੇ ਬੰਦੇ ਕਹਿੰਦੇ ਹੁੰਦੇ। ਹਾਂ।
ਮੱਥਾ ਮਾਰ ਮਾਰ ਸਾਡਾ ਛੱਡਿਆ ਪਿਆ।
ਅੱਛਾ।
ਬਾਈ ਆਪਾਂ ਨੂੰ 3 ਮਹੀਨੇ ਪਹਿਲਾਂ ਦੀ ਗੱਲ ਆ, ਕਣਕਾਂ ਵੱਢ ਲਈਆਂ ਸੀ ਉਦੋਂ, ਇੱਥੇ ਸਰੋਂ ਸੀਗੀ।
ਅੱਛਾ।
ਤੇ ਉਦੋਂ ਮਗਰੋਂ ਆਪਾਂ ਇੱਥੇ ਮੂੰਗੀ ਬੀਜੀ। ਉਦਾਂ ਹੀ ਆਪਾਂ ਮੰਨ ਕੇ ਚੱਲੋ ਵੀ ਮੈਨੂੰ ਇਹ ਲੱਗਿਆ ਚਿੱਤ ਨੂੰ ਆਪਦੇ ਨੂੰ ਵੀ ਹਰੀ ਖਾਦ, ਆਪਾਂ ਸਾਰੇ ਕਹਿੰਦੇ, ਯੂਨੀਵਰਸਿਟੀ ਵਾਲੇ ਵੀ ਕਹਿੰਦੇ ਵੀ ਹਰੀ ਖਾਦ ਜ਼ਰੂਰੀ ਹੈ।
ਹਾਂਜੀ।
ਆਪਾਂ 4 ਕੁਇੰਟਲ ਇੱਥੋਂ ਮੂੰਗੀ ਕੱਢੀ ਬਾਈ।
ਅੱਛਾ, ਕਿੰਨੇ ਥਾਂ ਚੋਂ?
ਇਹ 7 ਕਨਾਲਾਂ ਥਾਂ।
ਅੱਛਾ ਬਾਈ।
ਹਾਂ, ਕਿੱਲਾ ਨਹੀਂ ਪੂਰਾ ਇਹ। ਤੇ 7 ਕਨਾਲਾਂ ਥਾਂ ਚੋਂ 4 ਕੁਇੰਟਲ ਮੂੰਗੀ ਕੱਢੀ, 7500 ਦੇ ਹਿਸਾਬ ਨਾਲ ਆਪਾਂ ਨੂੰ ਮੰਨ ਕੇ ਚੱਲੋ 30,000 ਦੀ।
ਅੱਛਾ।
ਤੇ ਹੁਣ ਆਪਾਂ ਇਹ ਗੋਭੀ ਦੀ ਤਿਆਰੀ ਕਰਤੀ। ਵਾਹਣ ਬਹੁਤ ਵਧੀਆ ਬਣ ਗਿਆ ਬਾਈ, ਮੂੰਗੀ ਦਾ ਜਿਹੜੀ ਲਿੱਦ ਹੁੰਦੀ ਆ ਥੱਲੇ, ਉਹ ਬਹੁਤ ਇਹਦੇ ਦੱਬਤੀ ਆਪਾਂ ਸਾਰੀ, ਤੇ ਉਹਦੇ ਨਾਲ ਬਹੁਤ ਵਧੀਆ ਵਾਹਣ ਬਣ ਗਿਆ।
ਇੱਕ ਤਾਂ ਬਈ ਹੁੰਦੇ ਆ ਪੱਕੇ ਵਾਹਣ ਹਨਾ, ਜਿਵੇਂ ਆਪਾਂ ਝੋਨੇ ਵਾਲੇ ਵਾਹਣ, ਤੁਸੀਂ ਕੰਮ ਕਰਿਓ ਨਾਲ ਨਾਲ ਆਪਦਾ। ਜਿਵੇਂ ਪੱਕੇ ਵਾਹਣ ਹੁੰਦੇ ਆ ਹਨਾ, ਇਹ ਆਪਾਂ ਗੱਲ ਕਰ ਲਈਏ ਵੀ ਰੇਤਲਾ ਟਿੱਬਾ ਕਹਿ ਲਈਏ ਜਾਂ ਉੱਚਾ ਵਾਹਣ ਹਨਾ, ਤੇ ਕਿੰਨਾ ਕੁ ਤੁਹਾਨੂੰ ਹੈਗਾ ਡਰ ਵੀ ਹੈਗਾ ਮਾੜਾ ਮੋਟਾ ਵੀ ਯਾਰ ਗੋਭੀ ਹੋਊ ਕਿ ਨਾ ਹੋਊ?
ਡਰ ਇੱਥੇ ਬਾਈ ਜਿੰਨੇ ਤਜਰਬੇਕਾਰਾਂ ਨੂੰ ਆਪਾਂ ਮਿਲੇ ਆ ਬੰਦਿਆਂ ਨੂੰ, ਬਾਈ ਉਹ ਮਾਨ ਹੋ ਗਿਆ ਕੋਟਕਪੂਰੇ ਵਾਲਾ।
ਹਾਂ।
ਤੇ ਉਹ ਬਾਈ ਆਪਾਂ ਦੂਜੇ ਸਰੀਏ ਵਾਲੇ ਗਿੱਲ ਹੋ ਗਏ ਬਾਈ ਹੁਣੀ।
ਹਾਂਜੀ।
ਤੇ ਇੱਕ ਉਹ ਦੂਜਾ ਬਾਈ ਇਧਰ ਕੋਠਾ ਗੁਰੂ ਵਾਲੀ ਸੜਕ ਤੇ ਨਰਸਰੀ ਆ।
ਹਾਂ।
ਉਹ ਬੰਦਿਆਂ ਦੇ ਤਜਰਬੇ ਤੋਂ ਆਪਾਂ ਇਹੀ ਸਿੱਖਿਆ ਵੀ ਉਹ ਕਹਿੰਦੇ ਵੀ ਗੋਭੀ 'ਚ ਪਾਣੀ ਨਹੀਂ ਖੜਨਾ ਚਾਹੀਦਾ ਜ਼ਿਆਦਾ ਚਿਰ।
ਠੀਕ ਆ, ਪਾਣੀ ਇੱਥੇ ਖੜਦਾ ਹੀ ਨਹੀਂ।
ਹਾਂ, ਪਾਣੀ ਇੱਥੇ ਖੜਦਾ ਨਹੀਂ, ਨਿਕਾਸੀ ਹੈਗੀ ਆ।
ਅੱਛਾ।
ਫੁੱਲ ਨਿਕਾਸੀ ਆ ਇੱਥੇ, ਠੀਕ ਹੈ। ਬਾਕੀ ਜੇ ਥੋੜਾ ਮੀਂਹ ਵੀ ਆਉਂਦਾ ਤਾਂ ਉਹਦੇ ਨਾਲ ਉਹ ਹੋ ਜਾਂਦਾ ਜੀ, ਮੰਨ ਕੇ ਚੱਲੇ ਵਾਹਣ ਪਾਣੀ ਪੀ ਜਾਂਦੇ ਆ।
ਹਾਂ, ਪੀ ਜਾਂਦਾ, ਰੇਤਲਾ ਵਾਹਣ ਆ, ਬਾਕੀ ਜੇ ਕੱਢਣਾ ਪਾਣੀ ਤਾਂ ਉੱਚਾ ਹਨਾ।
ਹਾਂ, ਤੇ ਇੱਥੇ ਅਸੀਂ ਪਿਛਲੀ ਵਾਰ 10 ਕੁ ਮਰਲੇ ਥਾਂ ਤੇ ਲਾਏ ਵੀ ਸੀਗੇ।
ਅੱਛਾ।
ਤੇ ਉਹਦੇ 'ਚ ਬਹੁਤ ਸੋਹਣੀ ਗੋਭੀ ਹੋਈ ਆ, ਪਰ ਉਹ ਫੁੱਲ ਸਾਥੋਂ ਬਾਹਲਾ ਡਬਲ ਬਣ ਗਿਆ। ਮੰਨ ਕੇ ਚਲੋ ਘਰੂ ਜਿਵੇਂ ਸਬਜ਼ੀ ਆਪਾਂ ਪਿੰਡਾਂ 'ਚ ਵੇਚਣੀ ਉਹ ਤਾਂ ਠੀਕ ਆ, ਪਰ ਮੰਡੀ 'ਚ ਨਹੀਂ ਚੱਲਦਾ ਉਹ। ਉਹਦਾ ਮੰਨ ਕੇ ਚਲੋ 950 ਗ੍ਰਾਮ ਦਾ, 800 ਗ੍ਰਾਮ ਦਾ ਫੁੱਲ ਸੀ।
ਠੀਕ ਆ। ਮੰਡੀ ਦਾ ਫਿਰ 300-400 ਗ੍ਰਾਮ ਵਾਲਾ ਚੱਲਦਾ।
ਹਾਂ, ਆਹ ਚੱਕਰ।
ਬਈ ਜਿਵੇਂ ਹੁਣ ਤੁਹਾਡੇ ਆਸੇ ਪਾਸੇ ਖੜੇ ਝੋਨੇ ਹਨਾ, ਵਧੀਆ ਦੇਖੋ ਬਈ ਉੱਚੇ ਵਾਹਣ ਆ, ਬਰਾਬਰ ਵਾਹਣ ਆ, ਝੋਨੇ ਸੋਹਣੇ ਖੜੇ ਆ।
ਹਾਂ ਬਾਈ।
ਕਿਵੇਂ ਬਈ ਪਾਣੀ ਪੂਣੀ ਦੀ ਘਾਟ ਇੱਥੇ ਗੋਭੀ ਲਾਈ ਨਾ, ਝੋਨਾ ਲਾਉਣ ਬਾਰੇ ਨਹੀਂ ਸੋਚਿਆ?
ਨਾ ਨਾ ਬਾਈ ਜੀ, ਆਪਣੀਆਂ ਦੋ ਮੋਟਰਾਂ, ਠੀਕ ਹੈ, ਪਾਈਪਲਾਈਨ ਆਉਂਦੀ ਆ ਤੇ ਆਪਣੇ ਉੱਤੇ ਵੀ ਮੱਕੀ ਖੜੀ ਆ, ਤੁਸੀਂ ਵੇਖ ਕੇ ਆਏ ਹੋ, ਤੇ ਝੋਨਾ ਲੱਗਿਆ ਹੋਇਆ ਉੱਤੇ ਵੀ।
ਅੱਛਾ। ਹਾਂ।
ਤੇ ਇਹ ਤਾਂ ਬਸ ਸ਼ੌਂਕ ਹੀ ਆ, ਤੇ ਇੱਕੋ ਬੋਲੀ ਨੇ ਕੰਮ ਕਰਾਤਾ ਇਹ ਬਾਬੇ ਦੀ ਨੇ।
ਅੱਛਾ। ਅੱਛਾ।
ਹਾਂ ਹਾਂ।
ਨਹੀਂ ਸ਼ੌਂਕ ਹੈ ਬਾਈ, ਫਿਰ ਮਹਿੰਗਾ ਨਾ ਪੈ ਜੇ, ਘਰ ਦੇ ਨਹੀਂ ਲੜੇ?
ਘਰਦਿਆਂ ਨੇ ਬਾਈ ਇਹ ਗੱਲ ਜਮਾਂ ਮੰਨ ਕੇ ਚਲੋ ਮਾਤਾ ਜੀ ਨੇ ਆਪਣੇ ਜਿਹੜੇ, ਉਹਨਾਂ ਨੇ ਪੂਰੀ ਹੱਲਾਸ਼ੇਰੀ ਦਿੱਤੀ ਹੈ, ਪੁੱਤ ਕਹਿੰਦੀ ਮਿਹਨਤ ਆ ਤੇਰੀ, ਤੇਰੀ ਮਿਹਨਤ ਰੱਬ ਰੱਖਦਾ ਨਹੀਂ, ਵੀ ਜ਼ਰੂਰ ਤੇਰੀ ਮਿਹਨਤ ਨੂੰ ਰੰਗ ਭਾਗ ਲਾਊਗਾ ਰੱਬ ਵੀ ਤੂੰ ਕਰ।
ਹੂੰ। ਅੱਛਾ। ਇੱਕ ਤੁਸੀਂ ਦੱਸਦੇ ਸੀ ਵੀ ਘਰੇ ਆ ਕੇ ਕੋਈ ਕਹਿ ਵੀ ਗਿਆ ਸੀ ਵੀ ਗੋਭੀ ਕਿੱਥੋਂ ਹੋ ਜਾਊਗੀ, ਬਾਹਲੀ ਔਖੀ ਹੁੰਦੀ ਹੈ ਇਹ ਤਾਂ।
ਹਾਂ, ਕਹਿੰਦੇ ਵੀ ਗੋਭੀ ਤਾਂ ਬਾਹਲੀ ਔਖੀ ਹੁੰਦੀ ਆ, ਪੌੜ ਚਕਾ ਦਿੰਦੀ ਆ, ਤੇ ਤੇਰੇ ਤੋਂ ਤਾਂ ਕੱਖ ਨਹੀਂ ਲੋਟ ਆਉਣੇ।
ਹੈਂ? ਅੱਛਾ।
ਤੇ ਮੈਂ NSS ਦਾ ਵਲੰਟੀਅਰ ਆ ਬਾਈ, ਤੇ ਮੈਨੂੰ ਕੈਂਪ ਵੀ ਬਹੁਤ ਜ਼ਿਆਦਾ ਆਉਂਦੇ ਆ, ਪਰ ਹੁਣ ਆਪਾਂ ਇਹ ਗੱਲ ਠਾਣ ਲਈ ਵੀ ਕੈਂਪ ਆਪਾਂ ਛੱਡਣੇ ਆ 60 ਦਿਨ।
ਹੂੰ। ਅੱਛਾ। ਯਾਰ ਦੋਸਤ ਵੀ ਝੇਡਾਂ ਕਰਦੇ ਆ ਹਨਾ?
ਹਾਂ, ਸਾਰੇ ਝੇਡਾਂ ਕਰਦੇ ਸੀਗੇ ਵੀ ਤੂੰ ਤਾਂ ਸਹੁਰੀਂ ਭੱਜ ਜਾਂਦਾ ਤੇ ਗੋਭੀ ਮਗਰੋਂ ਕਿਵੇਂ ਹੋਊਗੀ।
ਅੱਛਾ।
ਤੇ ਹੁਣ ਆਪਾਂ ਮੰਨ ਕੇ ਚੱਲੋ ਵੀ ਗੋਭੀ ਜਿੰਨਾ ਚਿਰ ਆਪਾਂ ਵੱਢ ਕੇ ਮੰਡੀ ਨਹੀਂ ਲੈ ਜਾਂਦੇ, ਜਿੰਨਾ ਚਿਰ ਆਪਾਂ ਨੂੰ ਇਹਦਾ ਰਿਜ਼ਲਟ ਨਹੀਂ ਮਿਲਦਾ, ਓਨਾ ਚਿਰ ਆਪਾਂ ਕਿਸੇ ਪਾਸੇ ਨਹੀਂ ਜਾਣਾ।
ਹੂੰ।
ਆਪਾਂ ਬਾਬੇ ਦੀ ਬੋਲੀ ਆ ਜਿਹੜੀ, ਉਹਦੇ ਨੇ ਆਪਾਂ ਮੰਨ ਕੇ ਚੱਲੋ ਵੀ ਉਹਦਾ ਜਵਾਬ ਦੇਣਾ ਗੱਲ ਦਾ।
ਉਹਨੂੰ ਠੀਕ ਹੈ, ਬਾਬੇ ਨੂੰ ਗੋਭੀ ਖਵਾਉਣੀ ਆ ਵੀ ਆਹ ਚੱਕ ਹੈ।
ਹਾਂ, ਬਾਬੇ ਨੂੰ ਗੋਭੀ ਫਰੀ ਦੇ ਕੇ ਆਵਾਂਗੇ, ਬਾਬਾ ਭਾਵੇਂ ਦਾਲ ਧਰੇ ਭਾਵੇਂ ਬਣਾਵੇ ਪਕੌੜੇ, ਬਾਬੇ ਨੂੰ ਕਹੇ ਵੀ ਆਹ ਗੋਭਾ ਆ ਗਿਆ ਤੇਰੇ ਕੋਲੇ ਉਹ।
ਅੱਛਾ। ਤੇ ਬਾਈ ਹੁਣ ਆਪਾਂ ਗੱਲ ਕਰੀਏ ਇਹਦੀ ਤਿਆਰੀ ਦੀ, ਚਲੋ ਇਹ ਤਾਂ ਆਪਣੀ ਗੱਲ ਹੋ ਗਈ ਹਨਾ, ਵੀ ਕਿੰਨਾ ਵਾਹਣ ਹੁਣ ਤੁਸੀਂ ਲਾ ਰਹੇ ਹੋ ਟੋਟਲ ਆ ਜਿਹੜਾ ਵੱਟਾਂ ਇਹ ਕਿੰਨੇ ਵਾਹਣ?
ਹਾਂਜੀ, ਵਾਹਣ ਆਪਾਂ ਜਿਹੜੀਆਂ ਵੱਟਾਂ ਖਿੱਚਤੀਆਂ ਬਾਈ ਇਹਦੇ ਚ, ਇਹ 7 ਕਨਾਲਾਂ ਦੀ ਕੇਰਾਂ ਤਿਆਰੀ ਆ ਪੂਰੀ ਆਪਣੀ, ਤੇ 7 ਕਨਾਲਾਂ ਹੀ ਹੋਰ ਲਾਵਾਂਗੇ।
ਅੱਛਾ।
1.75 ਕਿੱਲੇ ਵਾਹਣ ਦੇ ਆਪਾਂ ਕੇਰਾਂ ਟਰਾਇਲ ਤੌਰ ਤੇ ਲਾ ਰਹੇ ਹਾਂ। ਜੇ ਮਾਲਕ ਨੇ ਇਸ ਚੀਜ਼ ਨੂੰ ਰੰਗ ਭਾਗ ਲਾਇਆ ਤੇ ਆਪਣੇ ਨਈ ਚ ਵਾਹਣ ਆ 6 ਕਿੱਲੇ, ਗਾਂ ਨੂੰ ਉਹਦੀ ਨਿਕਾਸੀ ਵਧੀਆ, ਸੇਮ ਨਾਲੇ ਦੇ ਨਾਲ ਆ ਵਾਹਣ, 6 ਕਿੱਲੇ ਉਹ ਵੀ ਲਾਵਾਂਗੇ।
ਹਾਂ। ਸਿਆਲ ਚ ਕਿ ਗਰਮੀ ਚ?
ਉਹ ਸਿਆਲ ਵਾਲੀ ਤਾਂ ਇੱਥੇ ਹੀ ਲਾਵਾਂਗੇ ਤੇ ਉੱਥੇ ਲਾਵਾਂਗੇ ਅਗਲੀ ਨੈਕਸਟ ਆਹੀ ਆਪਾਂ ਬਠਿੰਡੇ ਲੈ ਜਾਵਾਂਗੇ ਬਾਈ, ਬਠਿੰਡੇ ਜਾਂਦੀ ਆ ਆਪਣੀ ਤੇ, ਮਾੜੀ ਮੰਡੀ 'ਚ ਨਹੀਂ ਜਾਣਾ।
ਅੱਛਾ। ਕਿਹੜੀ ਮੰਡੀ ਜਾਇਆ ਕਰੂ ਗੋਭੀ ਫਿਰ? ਅੱਛਾ। ਮਾੜੀ ਮਾੜੀ ਮੰਡੀ 'ਚ ਨਹੀਂ ਜਾਣਾ ਹੈ?
ਤੇ ਹਾਂ, ਜੈਤੋ ਵੀ ਜਾਵਾਂਗੇ ਜਿੱਥੇ ਵੀ ਆਪਾਂ ਨੂੰ ਲੱਗਿਆ, ਪਰ ਮੇਰਾ ਇਰਾਦਾ ਇਹ ਵੀ ਹੈ ਕਿ ਪਿੰਡਾਂ ਵਿੱਚ ਆਪ ਹੀ ਸੇਲ ਕਰਾਂਗੇ ਆਪਾਂ ਗੋਭੀ।
ਗੋਨਿਆਣਾ ਜੈਤੋ ਨਹੀਂ ਜਾਣਾ? ਹੂੰ। ਬਾਈ ਹੁਣ ਇਹਦੇ 'ਚ ਕਿੰਨਾ ਬੂਟਾ ਪਾਉਂਗੇ 7 ਕਨਾਲਾਂ 'ਚ, ਕਿੱਥੋਂ ਪਨੀਰੀ ਲਈ ਆਪਾਂ?
7 ਕਨਾਲਾਂ ਦੇ ਵਿੱਚ ਬਾਈ ਜੀ ਬੂਟਾ ਆਪਾਂ ਪਾਵਾਂਗੇ, ਮੰਨ ਕੇ ਚਲੋ ਜਿੰਨੇ ਤਜਰਬੇਕਾਰਾਂ ਤੋਂ ਸੁਣਿਆ 3000 ਬੂਟਾ ਕਨਾਲ ਦਾ ਆਪਾਂ ਨੂੰ ਆਖਿਆ ਉਹਨਾਂ ਨੇ।
ਹੂੰ।
ਇਹਦੇ 'ਚ ਆਪਾਂ 21,000 ਬੂਟਾ ਪਾਵਾਂਗੇ, 24,000 ਬੂਟਾ ਕਿੱਲੇ ਦਾ।
ਠੀਕ ਆ, 21,000 ਤੁਸੀਂ ਬੁੱਕ ਕੀਤਾ।
ਹਾਂ, ਤੇ ਜਿਹੜੀ ਪਨੀਰੀ ਆ ਉਹ ਗਿੱਲ ਨਰਸਰੀ ਫਾਰਮ ਜਿਹੜਾ ਹੈਗਾ ਬੀਜ ਸਟੋਰ ਸਿਰੀਏ ਵਾਲਾ ਤੇ ਮਲੂਕਾ ਰੋਡ ਤੇ, ਉਹਦੇ ਤੋਂ ਆਪਾਂ ਬੁੱਕ ਕਰਕੇ ਆਏ ਆ।
ਹਾਂਜੀ, ਮਲੂਕਾ ਨਹੀਂ, ਸੁਖਾਨੰਦ।
ਸੁਖਾਨੰਦ, ਮਲੂਕਾ ਰੋਡ।
ਠੀਕ ਹੈ।
ਸੁਖਾਨੰਦ ਰੋਡ ਤੇ।
ਤੇ ਬਈ ਇਹ 'ਚ ਕੀ ਮਟੀਰੀਅਲ ਹੁਣ ਥੱਲੇ ਪਾ ਚੁੱਕੇ ਹੋ, ਖਾਦ ਜਾਂ ਕੁਝ ਹੋਰ ਕੀ ਕੁਝ ਪਾ ਚੁੱਕੇ ਹੋ?
ਇਹਦੇ ਥੱਲੇ ਬਾਈ ਜੀ 3 ਗੱਟੇ ਆਪਾਂ ਪਾਤੇ, ਮੰਨ ਕੇ ਚੱਲੋ ਵੀ SSP ਕਹਿ ਦਿੰਦੇ ਆਪਾਂ ਸੁਪਰ ਉਹਦੇ ਹਾਂ, ਸਿੰਗਲ ਸੁਪਰ ਫਾਸਫੇਟ ਤੇ 25 ਕਿਲੋ ਪਾਈ ਆ ਇਹਦੇ ਥੱਲੇ ਪੋਟਾਸ਼।
ਸਿੰਗਲ ਸੁਪਰ ਫਾਸਫੇਟ। ਹਾਂਜੀ।
ਤੇ 12.5 ਕਿਲੋ ਮੰਨ ਕੇ ਚੱਲੋ 13 ਕਿਲੋ ਇਹਦੇ ਥੱਲੇ ਆਪਾਂ ਪਾਇਆ ਹੈਗਾ potassium nitrate, calcium nitrate.
ਹਾਂਜੀ।
ਹਾਂ, ਤੇ ਹੁਣ ਆਪਾਂ ਇਹਦੇ 'ਚ ਜਦੋਂ ਖਾਈਆਂ ਪੂਰੀਆਂ ਹੋ ਗਈਆਂ, ਇਹਦੇ 'ਚ 2 ਕਿਲੋ ਕਿੱਲੇ ਦੀ ਸੰਜੀਵਨੀ।
ਸੰਜੀਵਨੀ ਅੱਜ ਹੀ ਪਾ ਦੋਗੇ?
ਹਾਂ।
ਤੇ ਟਰਾਂਸਪਲਾਂਟ ਕਦੋਂ ਕਰਨੀ ਹੈ ਫਿਰ ਪਨੀਰੀ?
ਟਰਾਂਸਪਲਾਂਟ ਆਪਾਂ ਕੱਲ ਨੂੰ ਕਰਾਂਗੇ ਬਾਈ ਜੀ, 2 ਵਜੇ ਦੇ ਦਰਮਿਆਨ ਆਪਾਂ ਸ਼ੁਰੂ ਕਰ ਦਾਂਗੇ, ਜੇ ਮਾਲਕ ਨੇ ਐਵੇਂ ਦਿਨ ਰੱਖਿਆ। ਥੋੜੀ ਜਿਹੀ ਲੇਟ ਹੋ ਜੂ ਘੰਟਾ ਬਸ।
ਠੀਕ ਹੈ ਬਾਈ।
ਹਾਂ,
ਤੇ ਆਹ ਦੇਖ ਲਓ ਬਾਈ, ਤਿਆਰੀ ਬਾਈ ਦੀ ਪੂਰੀ ਆ, ਬੱਟਾਂ ਬੁੱਟਾਂ ਪਾਤੀਆਂ ਹਨਾ, ਵਿਚਾਲੇ ਪਾਤਾ ਖਾਲ ਤੇ ਸਾਰੀ ਖਾਦ ਖੂਦ ਪਹਿਲਾਂ ਪਾਈ ਆ। ਯੂਰੀਆ ਤਾਂ ਨਹੀਂ ਪਾਈ ਬਾਈ?
ਯੂਰੀਆ ਨਹੀਂ ਪਾਈ ਬਾਈ।
ਯੂਰੀਆ ਨਹੀਂ ਪਾਈ ਹਨਾ। ਬਹੁਤ ਸੋਹਣਾ ਕੰਮ ਆ। ਚਲੋ ਆਪਾਂ ਤਾਂ ਇਹੀ ਅਰਦਾਸ ਕਰਦੇ ਆ ਵੀ ਪ੍ਰਮਾਤਮਾ ਮਿਹਨਤ ਨੂੰ ਰੰਗ ਭਾਗ ਲਾਵੇ, ਕਿਉਂਕਿ ਜਦੋਂ ਵੀ ਕੋਈ ਕਿਸਾਨ ਭਰਾ ਆਪਣਾ ਨੌਜਵਾਨ ਆ ਵੱਖਰਾ ਕੰਮ ਕਰਦਾ, ਲੋਕ ਝੇਡਾਂ ਵੀ ਬਹੁਤ ਕਰਦੇ ਆ, ਘਰੋਂ ਵੀ ਸਪੋਰਟ ਨਹੀਂ ਪੂਰੀ ਮਿਲਦੀ ਹਨਾ ਜਿਵੇਂ ਮਿਲਣੀ ਚਾਹੀਦੀ ਆ, ਤੇ ਰਿਸ਼ਤੇਦਾਰ ਸਾਰੇ ਇਹ ਕਹਿੰਦੇ ਹੁੰਦੇ ਆ ਵੀ ਐਵੇਂ ਪੰਗੇ ਲਈ ਜਾਂਦਾ, ਕੁਛ ਨਹੀਂ ਹੋਣਾ, ਮੱਥਾ ਮਾਰ ਲੂਗਾ, ਗੋਭੀ ਕਿੱਥੋਂ ਹੁੰਦੀ ਆ, ਬਾਹਲਾ ਔਖਾ ਕੰਮ ਆ ਹਨਾ। ਤੇ ਸਾਰੇ ਤੁਸੀਂ ਬਾਈ ਦੀ ਸਪੋਰਟ ਕਰਿਓ, ਜਦੋਂ ਹੋ ਗਈ ਤਿਆਰ ਉਦੋਂ ਇਹਦੀ ਮਾਰਕੀਟਿੰਗ ਵੀ ਆਪ ਕਰਨੀ ਇਹਨਾਂ ਨੇ। ਤੇ ਬਹੁਤ ਸੋਹਣਾ ਕੰਮ ਆ ਮਿਹਨਤ ਵਾਲਾ ਹਨਾ, ਪਰਮਾਤਮਾ ਰੰਗ ਭਾਗ ਲਾਵੇ। ਇੱਕ ਬਾਈ ਪ੍ਰੇਮ, ਇੱਕ ਆ ਜਿਵੇਂ ਤੁਸੀਂ ਟੋਟੇ ਜਿਹੇ ਬਣਾਈ ਬੈਠੇ ਹੋ ਹਨਾ, ਵੱਟਾਂ ਪਾ ਪਾ ਕੇ ਖੇਤ ਦੇ ਜਿਵੇਂ ਸਾਰੇ ਕਿਆਰੀਆਂ ਬਣਾਈਆਂ, ਵਿਚਾਲੇ ਖਾਲ ਪਾਇਆ, ਇਹਦਾ ਕੀ ਕਾਰਨ ਆ ਬਾਈ?
ਇਹਦਾ ਮੇਨ ਕਾਰਨ ਇਹ ਹੈ ਬਾਈ।
ਹਾਂਜੀ।
ਵੀ ਜਿਹੜਾ ਮੰਨ ਕੇ ਚਲੋ ਵਾਹਣ ਇਹ ਮੂੰਗੀ ਵਾਲਾ ਜਦੋਂ ਬਣਾਇਆ ਆਪਾਂ, ਇਹ ਤਵੀਆਂ ਨਾਲ ਵਾਹਿਆ।
ਹਾਂਜੀ, ਅੱਛਾ।
ਤੇ ਉਹਦੇ ਕਾਰਨ ਸਾਨੂੰ ਸ਼ੱਕ ਆਇਆ ਸੀ ਵੀ ਉੱਚਾ ਨੀਵਾਂ ਵਾਹਣ।
ਅੱਛਾ।
ਤੇ ਤਾਂ ਕਰਕੇ ਅਸੀਂ 8 8 ਜਿਹੜੀਆਂ ਸਿਰੇ ਵਾਲੀਆਂ ਉਹ 8 ਖਾਈਆਂ, ਵਿਚਾਲੇ 12 12 ਖਾਈਆਂ ਤੇ ਅਸੀਂ ਵੱਟਾਂ ਪਾਈਆਂ।
ਠੀਕ ਹੈ।
ਕਿ ਵੀ ਪਾਣੀ ਨਾਲ ਡੋਬੇ ਨਾ ਇਹ ਵੱਟ ਜਿਹੜੀ ਆ ਉਹ ਉਹਦੇ ਤੇ ਪਾਣੀ ਨਾ ਚੜੇ, ਉੱਤੋਂ ਦੀ ਪਾਣੀ ਨਾ ਜਾਵੇ।
ਵੱਟਾਂ ਦੇ ਉੱਤੋਂ ਦੀ ਨਾ ਜਾਵੇ ਪਾਣੀ, ਠੀਕ ਹੈ ਜੀ।
ਉਹਦੇ ਕਾਰਨ ਇਹ ਕਰਿਆ ਆਪਾਂ।
ਗੋਭੀ ਫਿਰ ਬਈ ਆਪ ਹੀ ਲਾਓਗੇ?
ਹਾਂ, ਗੋਭੀ ਆਪ ਲਾਵਾਂਗੇ ਬਾਈ। ਤੇ ਲੇਬਰ ਵੀ ਹੈਗੀ ਆ ਨਾਲ।
ਅੱਛਾ।
ਹਾਂ, ਤੇ ਲੇਬਰ ਤੋਂ।
ਇਹ ਕਿਹੜੀ ਵੈਰਾਈਟੀ ਤੁਸੀਂ ਲਾ ਰਹੇ ਹੋ ਬਾਈ, ਕਿੰਨੇ ਟਾਈਮ 'ਚ ਤਿਆਰ ਹੋ ਜੂਗੀ?
ਇਹ ਡਾਕਟਰ ਦੀ ਵੈਰਾਈਟੀ ਆ ਬਾਈ ਜੀ।
ਹਾਂਜੀ।
ਤੇ ਇਹ 55 ਤੋਂ 60 ਦਿਨਾਂ ਦਾ ਆਖਿਆ ਆਪਾਂ, 65 ਦਿਨਾਂ ਦਾ ਟਾਰਗੇਟ ਮੰਨ ਕੇ।
ਵੀ ਜਿਵੇਂ ਅੱਜ ਤੁਸੀਂ ਲਾਈ, ਅੱਜ ਤੋਂ 65 ਦਿਨਾਂ ਬਾਅਦ ਤਿਆਰ ਹੋ ਜੂ ਫੁੱਲ ਵੇਚਣ ਵਾਸਤੇ?
ਹਾਂ, ਫੁੱਲ ਤਿਆਰ ਹੋ ਜਾਣਾ ਉਦੋਂ ਨੂੰ।
ਠੀਕ ਹੈ ਜੀ।
ਹਾਂਜੀ।
ਦੀਵਾਲੀ ਤੇ ਮੰਨ ਲਓ ਵੀ ਧੁੰਮਾਂ ਪਾਉਣ ਦੀ ਤਿਆਰੀ ਹੈ ਪੂਰੀ ਹੈ?
ਹਾਂ, ਦੀਵਾਲੀ ਤਾਂ 10 ਦਿਨ ਪਹਿਲਾਂ ਟਾਰਗੇਟ ਲੈ ਕੇ ਚੱਲੇ ਵੀ 10 ਦਿਨ ਪਹਿਲਾਂ ਗੋਭੀ ਆਪਾਂ ਤਿਆਰ ਕਰ ਦਾਂਗੇ ਦੀਵਾਲੀ।
ਇੱਕ ਹੁਣ ਆਪਾਂ ਗੱਲ ਕਰੀਏ ਲਾਸਟ ਤੇ ਵੀ ਜਵਾਨੀ 'ਚ ਇਹ ਚੀਜ਼ਾਂ ਦਾ ਆਪਾਂ ਨੂੰ ਚਾਅ ਹੁੰਦਾ, ਜੋਸ਼ ਹੁੰਦਾ ਵੀ ਆਪਾਂ ਜ਼ੋਰ ਲਾਈਏ, ਕੁਝ ਵੱਖਰਾ ਕਰੀਏ, ਨਵਾਂ ਕਰੀਏ ਹਨਾ।
ਹਾਂਜੀ।
ਤੇ ਜਿਵੇਂ ਬਈ ਹੁਣ ਗੋਭੀ ਲਾ ਰਹੇ ਹੋ, ਬਾਕੀ ਲੋਕਾਂ ਲਈ ਤਾਂ ਚਲੋ ਖੇਤੀ ਹੋਊਗੀ, ਤੁਹਾਡੇ ਮਨ ਦੇ ਵਿੱਚ ਗੋਭੀ ਨੂੰ ਲੈ ਕੇ ਕੀ ਕੁਝ ਹੈਗਾ? ਕਿਉਂਕਿ ਪਹਿਲੀ ਵਾਰ ਨਵਾਂ ਕੰਮ ਆ, ਜਿਵੇਂ ਆਪਾਂ ਪਿੰਡਾਂ ਵਾਲੇ ਕਹਿ ਦਈਏ ਵੀ ਪੰਗਾ ਹੀ ਲੈ ਰਹੇ ਆ, ਹਨਾ?
ਪਹਿਲਾਂ ਨਾ ਕਾਲਜ ਲਾਈਫ ਦੇ ਵਿੱਚ ਬਾਈ ਜੀ ਜਦੋਂ ਸੀਗਾ ਮੈਂ, ਤੇ ਉਦੋਂ ਤੋਂ ਹੀ ਇਹ ਫੁਰਨਾ ਫੁਰਿਆ, ਮੈਂ ਕਦੇ ਵੀ ਜੌਬ ਲਈ ਨਹੀਂ ਪੜ੍ਹਿਆ। ਠੀਕ ਹੈ, ਪਹਿਲਾਂ ਤਾਂ ਛੋਟੇ ਹੁੰਦਿਆਂ ਨੂੰ ਤਾਂ ਆਪਣੇ ਮਾਂ ਪਿਓ ਕਹਿ ਹੀ ਦਿੰਦੇ ਆ ਤੂੰ ਅਫਸਰ ਬਣੇਗਾ, ਤੂੰ ਪੁੱਤ ਪੜ੍ਹਿਆ ਕਰ।
ਹਾਂ।
ਪਰ ਜਦੋਂ ਆਪ ਦੀ ਸੁਰਤ ਸੰਭਲੀ ਮੇਰੀ ਤਾਂ ਮੈਂ Msc geography ਕਰੀ।
ਅੱਛਾ।
2017-18 ਦਾ ਪਾਸ ਆਊਟ ਆ ਮੈਂ, ਤੇ ਮੈਂ ਕਦੇ ਵੀ ਮੰਨ ਕੇ ਚੱਲ ਆਪਦੀ ਸੁਰਤ ਦੇ ਵਿੱਚ ਕਦੇ ਇਹ ਸੋਚ ਕੇ ਨਹੀਂ ਪੜ੍ਹਿਆ ਵੀ ਮੈਂ ਜੌਬ ਲੈਣੀ ਆ। ਮੈਂ ਮੰਨ ਕੇ ਚਲੋ ਆਪਣੇ ਪਿਤਾ ਪੁਰਖੀ ਕਿੱਤੇ ਨੂੰ ਅੱਗੇ ਲਿਜਾਣਾ ਚਾਹਣਾ।
ਠੀਕ ਹੈ।
ਤੇ ਮੈਂ ਜਦੋਂ ਵੀ ਸੈਮੀਨਾਰਾਂ ਦੇ ਵਿੱਚ ਜਾਂ ਆਪਣੇ ਜਿਹੜੇ ਖੇਤੀਬਾੜੀ ਮਹਿਕਮੇ ਦੇ ਉਹ ਹੁੰਦੇ ਆ, ਤਾਂ ਉਹਦੇ 'ਚ ਅਕਸਰ ਹੀ ਜਿਹੜੇ ਅਫਸਰ ਨੇ ਸਾਡੇ ਉਹ ਇਹ ਗੱਲ ਕਹਿੰਦੇ ਨੇ ਵੀ ਖੇਤੀ ਨੂੰ ਜਿੰਨਾ ਚਿਰ ਅਸੀਂ ਬਿਜ਼ਨਸ ਤੌਰ ਤੇ ਨਹੀਂ ਲੈਂਦੇ ਓਨਾ ਚਿਰ ਜੱਟ ਜ਼ਿਮੀਂਦਾਰ ਕਾਮਯਾਬ ਨਹੀਂ ਹੁੰਦਾ।
ਕਾਮਯਾਬ ਨਹੀਂ।
ਤਾਂ ਇਹਨੂੰ ਆਪਾਂ ਇੱਕ ਬਿਜ਼ਨਸ ਬਣਾ ਕੇ ਚੱਲਣਾ।
ਠੀਕ ਹੈ।
ਹਾਂ, ਹੌਲੀ ਹੌਲੀ ਮਾਲਕ ਮਿਹਰ ਕਰੇ ਆਪਾਂ ਝੋਨੇ ਤੋਂ ਤੇ ਕਣਕ ਆਪਾਂ ਉਨੀ ਲਾਇਆ ਕਰਨੀ ਆ ਜਿੰਨੀ ਮੰਨ ਕੇ ਚੱਲੋ ਆਪਾਂ ਆਪਦੇ ਖਾਣ ਵਾਸਤੇ ਕਣਕ ਲਾਇਆ ਕਰਨੀ। ਝੋਨੇ ਕਣਕ ਦੇ ਫਸਲੀ ਚੱਕਰ ਤੋਂ ਆਪਾਂ ਬਾਹਰ ਆਉਣਾ।
ਜਿਹੜਾ ਬਈ ਪੰਜਾਬ ਦੀ ਜਵਾਨੀ ਨੂੰ ਇਹ ਕੋਸਿਆ ਜਾਂਦਾ ਕਹਿ ਕੇ ਵੀ ਕੰਮ ਨਹੀਂ ਕਰਦੇ ਨੌਜਵਾਨ, ਖੇਤਾਂ 'ਚ ਕੰਮ ਕਰਨਾ ਛੱਡ ਕੇ ਵਿਹਲੇ ਰਹਿੰਦੇ ਆ, ਬਾਹਰ ਜਾ ਕੇ ਵਿਦੇਸ਼ਾਂ 'ਚ ਕੰਮ ਕਰਦੇ ਆ, ਇੱਥੇ ਨਹੀਂ ਕੰਮ ਕਰਦੇ।
ਹਾਂਜੀ।
ਤੁਹਾਡੇ ਵਰਗੇ ਵੀ ਨੌਜਵਾਨ ਹੈਗੇ ਆ, ਹਨਾ?
ਹਾਂਜੀ।
ਕੀ ਕਾਰਨ ਹੈਗਾ ਉਹਨਾਂ ਦੀ ਸੋਚ ਤੇ ਤੁਹਾਡੀ ਸੋਚ 'ਚ ਫਰਕ ਦਾ ਕੀ ਕਾਰਨ?
ਸੋਚ ਬਾਈ ਆਪਦੇ ਹਰੇਕ ਬੰਦੇ ਦਾ ਅੱਡੋ ਅੱਡ ਨਜ਼ਰੀਆ ਹੁੰਦਾ। ਮੇਰਾ ਇਹ ਨਜ਼ਰੀਆ ਵੀ ਅਸੀਂ ਪਦਾਰਥਵਾਦ ਨੇ ਸਾਨੂੰ ਘੇਰ ਲਿਆ। ਮੇਨ ਗੱਲ ਪੰਜਾਬ ਦੇ ਵਿੱਚ ਰਹਿ ਕੇ ਵੀ ਬਹੁਤ ਹੀ ਜ਼ਿਆਦਾ ਕੰਮ ਆ, ਇੰਨਾ ਕੰਮ ਆ ਕਿ ਅਸੀਂ ਕੈਨੇਡਾ ਜਿੰਨੇ ਪੈਸੇ ਤਾਂ ਨਹੀਂ ਕਮਾ ਸਕਦੇ, ਪਰ ਉੱਧਰ ਦੇ ਖਰਚਿਆਂ ਨੂੰ ਮੁਤਾਬਕ ਜਾਂ ਇੱਧਰ ਦੇ ਖਰਚਿਆਂ ਦੇ ਮੁਤਾਬਕ ਅਸੀਂ ਬਹੁਤ ਵਧੀਆ ਜੀਵਨ ਆਪਦਾ ਬਸਰ ਕਰ ਸਕਦੇ ਹਾਂ। ਏ ਗ੍ਰੇਡ ਲਾਈਫ ਜਿਹਨੂੰ ਅਸੀਂ ਕਹਿੰਦੇ ਆ। ਪਦਾਰਥਵਾਦ ਦੇ ਵਿੱਚ ਇਹ ਆ ਵੀ ਹਰੇਕ ਬੰਦੇ ਕੋਲੇ ਉੱਧਰ ਜਦੋਂ ਜਾਂਦਾ, ਪਹਿਲਾਂ ਸਾਡਾ ਜਿਹੜਾ ਕਈ ਤਾਂ ਤੁਹਾਡੇ ਮਾਧਿਅਮ ਰਾਹੀਂ ਸੁਣ ਵੀ ਰਹੇ ਹੋਣਗੇ, ਪਹਿਲਾ ਬੰਦਾ ਉੱਧਰ ਜਾ ਕੇ ਆਈਫੋਨ ਲੈਂਦਾ।
ਹਾਂ।
ਦੂਜਾ ਨੰਬਰ ਕਿਸ਼ਤ, ਆਹਾ ਦੂਜਾ ਨੰਬਰ ਲੈਂਦਾ ਗੱਡੀ।
ਗੱਡੀ।
ਠੀਕ ਆ, ਤੀਜਾ ਨੰਬਰ ਚਲੋ ਮਕਾਨ ਤੇ ਤਾਂ ਕੁਛ ਚਿਰ ਰੈਂਟ ਤੇ ਰਹਿੰਦਾ, ਫਿਰ ਉਹਨੂੰ EMI ਆ ਜਿਹੜੀ ਕਿਸ਼ਤਾਂ ਘੇਰ ਲੈਂਦੀਆਂ।
ਹਾਂ।
ਤੇ ਜੇ ਆਪਾਂ ਉਹੀ ਕੰਮ ਇੱਧਰ ਕਰੀਏ ਓਨੇ ਰੁਪਈਏ ਲਾ ਕੇ, ਤਾਂ ਮੈਨੂੰ ਲੱਗਦਾ ਵੀ ਉਦੋਂ 50% ਪੇਮੈਂਟ ਆਪਾਂ ਇੱਧਰ ਜੇ ਇਨਵੈਸਟ ਕਰੀਏ ਆਪਦੀ ਖੇਤਾਂ ਦੇ ਵਿੱਚ, ਜਾਂ ਅਸੀਂ ਲੀਜ਼ ਤੇ ਲੈ ਕੇ ਵੀ ਕਰੀਏ ਤਾਂ ਬਹੁਤ ਹੀ ਵਧੀਆ ਕਾਮਯਾਬੀ।
ਬਹੁਤ ਸਕੋਪ ਹੈਗਾ ਖੇਤੀ ਦਾ, ਹਨਾ?
ਹਾਂ ਹਾਂ, ਨਵੀਆਂ ਤਕਨੀਕਾਂ ਆ ਗਈਆਂ, ਮਸ਼ੀਨਰੀ ਯੁੱਗ ਹੈ। ਪਹਿਲਾਂ ਵਾਲਾ ਕੰਮ ਤਾਂ ਹੈ ਨਹੀਂ ਵੀ ਜ਼ਿਆਦਾ ਜ਼ੋਰ ਮਾਰਨਾ ਪਊਗਾ। ਤੁਸੀਂ ਇਹ ਦੇਖੋ ਆਪਾਂ ਇਹ ਵੱਟਾਂ ਪਾਈਆਂ, ਜੇ ਆਪਾਂ ਇਹੀ ਜਿੰਦਰੀ ਨਾ ਪਾਉਂਦੇ ਹੱਥਾਂ ਵਾਲੀ ਨਾਲ, ਤਾਂ ਮੇਰੇ ਹਿਸਾਬ ਨਾਲ ਵੀ ਨਕਸ਼ਨ ਪੈ ਜਾਂਦੀ ਨਵੇਂ ਕਿਸਾਨ ਨੇ ਲੈ ਜਾਂਦੇ।
ਹਾਂ। 3 ਦਿਨ, ਹਾਂ, 3 ਦਿਨ ਲੱਗੇ ਰਹਿਣਾ ਸੀ, ਹਨਾ?
3 ਦਿਨ ਲੱਗੇ ਰਹਿਣਾ ਸੀ। ਤਾਂ ਇਹ ਮੰਨ ਕੇ ਚੱਲੋ ਟਰੈਕਟਰ ਆ ਗਏ ਵੱਡੇ, 4x4 ਆ ਗਏ, 3 ਸਪੀਡ ਟਰੈਕਟਰ ਆ, ਤਿੰਨ ਹਲ ਪਾਏ ਉਹਦੇ ਮਗਰ, ਤਾਂ ਉਹਨੇ ਮੰਨ ਕੇ ਚੱਲੋ 35 ਤੋਂ 40 ਮਿੰਟ ਲਾਏ ਆ 7 ਕਨਾਲਾਂ ਦੀਆਂ ਵੱਟਾਂ ਪਾਉਣ ਤੇ। ਤਾਂ ਵੱਟਾਂ ਪਾਤੀਆਂ ਆਪਾਂ, ਇਹ ਨੱਕਾ ਮਾਰਤੇ। ਆ ਜਿਹੜਾ ਤੁਸੀਂ ਖਾਲ ਵਿਖਾਇਆ ਵਿਚਾਲੇ, ਇਹ ਹੁਣ ਨਵੇਂ ਕਿਸਾਨ ਹੋਣ ਕਰਕੇ ਅਸੀਂ ਵੱਟਾਂ ਸਿੱਧੀਆਂ ਹੀ ਪਾਤੀਆਂ ਸੀ 40 ਕਰਮਾਂ ਤੇ। ਤੇ ਉਹ ਜਦੋਂ ਅਸੀਂ ਲੇਬਰ ਨੂੰ ਸੱਦਿਆ ਵੀ ਭਾਈ ਗੋਭੀ ਵਾਲਾ ਵਾਹਣ ਅਸੀਂ ਤਿਆਰ ਕਰਤਾ, ਵੀ ਤੁਸੀਂ ਦੇਖੋ ਆ ਕੇ।
ਅੱਛਾ। ਹਾਂ।
ਤੇ ਉਹਨਾਂ ਨੇ ਜਦੋਂ ਦੇਖਿਆ, ਉਹ ਕਹਿੰਦਾ ਬਾਈ ਯਾਰ ਵਿਚਾਲੇ ਖਾਲ ਤਾਂ ਪਾਇਆ ਨਹੀਂ ਤੂੰ।
ਅੱਛਾ।
ਤੇ ਫੇਰ ਉਹ ਕਹੀ ਨਾਲ ਅਸੀਂ ਇਹ ਖਾਲ ਖਿੱਚਿਆ ਜਿਹੜਾ ਤੁਸੀਂ ਵਿਖਾਇਆ।
ਠੀਕ ਹੈ।
ਤੇ ਚਾਅ ਹੀ ਹੈ ਇਹ।
ਚਾਅ ਹੀ ਆ, ਹਨਾ?
ਹਾਂ, ਜਿਵੇਂ ਅਸੀਂ ਦੇਖੀ 36 ਕਰਮਾ ਖਾਲ ਅਸੀਂ ਕਹੀ ਨੇ ਕੱਢਤਾ, ਪੂਰੀ ਆਰਟ ਬਣਾਤੀ ਉਹਦੇ ਤੇ ਚਾਅ ਕੇਰਾਂ ਪੂਰਾ।
ਸਬਜ਼ੀ ਦੀ ਖੇਤੀ ਦਾ ਅੰਦਾਜ਼ਾ ਤੁਸੀਂ ਇੱਥੋਂ ਲਾ ਲਓ ਵੀ ਕਿੰਨੀ ਔਖੀ ਹੁੰਦੀ ਆ, ਵੀ ਜਿਹੜਾ ਹਜੇ ਗੋਭੀ ਹਜੇ ਖੇਤ ਚ ਲਾਈ ਨਹੀਂ, ਪਹਿਲਾ ਪਾਣੀ ਹਜੇ ਲਾਈ ਜਾਂਦੇ ਆ।
ਹਾਂ।
ਤੇ ਆਹ ਕੱਖ ਦੇਖ ਲਓ ਤੁਸੀਂ, ਆਹ ਪਤੰਦਰ ਉਗਰੇ ਵੀ ਆਉਂਦੇ ਆ, ਹਨਾ ਬਾਈ?
ਪੈਰਾਂ ਥੱਲੇ ਬਾਹਲੇ ਆ।
ਭਾਜੀ, ਧੱਕਾ ਹੀ ਆ ਤਾਂ।
ਬਸ ਇਹ ਕੱਖਾਂ ਨੂੰ ਆਪਾਂ ਕਹਿ ਰੱਖਿਆ ਵੀ ਸ਼ੇਰੋ।
ਇਹ ਬਾਈ ਤੈਨੂੰ ਮਾਰਨੀ ਪਊ ਸਟੌਂਪ, ਹਨਾ?
ਹੈਂ?
ਆਹ ਦੇਖ ਲਓ ਕੱਖ। ਠੀਕ ਆ ਬਾਈ ਪ੍ਰੇਮ, ਸਾਡੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ, ਬੈਸਟ ਆਫ ਲੱਕ, ਤੇ YOUNG FARMER ਦੀ ਟੀਮ ਤੁਹਾਡੇ ਨਾਲ ਆ ਹਮੇਸ਼ਾ।
ਠੀਕ ਆ ਬਾਈ ਜੀ, ਸ਼ੁਕਰੀਆ। ਇਹ YOUNG FARMER ਦੀ ਜਿਹੜੀ ਟੀਮ ਆ ਸਾਡੀ ਪੂਰੀ, ਇਹਨਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸਾਨੂੰ ਐਪਰੀਸ਼ੀਏਸ਼ਨ ਕਰਦੇ ਨੇ, ਸਮੇਂ-ਸਮੇਂ ਸਿਰ ਸਾਨੂੰ ਜਾਣਕਾਰੀ ਵੀ ਦਿੰਦੇ ਨੇ ਤੇ ਸਾਨੂੰ ਵਧੀਆ ਲੱਗਦਾ ਵੀ ਜਦੋਂ ਇਹ ਮੰਨ ਕੇ ਚੱਲੋ ਅਗਾਂਹ ਵਧੂ ਸੋਚ ਨਾਲ ਤੇ ਜਿਹੜੇ ਸਾਡੀ ਜਵਾਨੀ ਆ ਉਹਨੂੰ ਇਹ ਪਹਿਲ ਕਦਮੀ ਦੇ ਤੌਰ ਤੇ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਉਹ ਐਪਰੀਸ਼ੀਏਸ਼ਨ ਦਿੰਦੇ ਨੇ, ਤਾਂ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਬਾਈ YOUNG FARMER Jagmeet Singh ਦਾ।
ਠੀਕ ਹੈ ਬਾਈ, ਧੰਨਵਾਦ, ਜਿਉਂਦੇ ਵਸਦੇ ਰਹੋ। ਬਾਈ ਦੀ ਸਪੋਰਟ 'ਚ ਬਾਈ ਸਾਰੇ ਜਣੇ ਕਮੈਂਟ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।